ਲਓ ਵੀ ਮਿੱਤਰੋ, ਸਵੇਰੇ ਸਵੇਰੇ ਚਾਹ ਦੀ ਪਿਆਲੀ ਰੇਲਵੇ ਸਟੇਸ਼ਨ ਤੇ। ਜਾਨਵਰਾਂ ਦੀ ਚੈਂ ਚੈਂ, ਚਹਿਲ ਪਹਿਲ, ਰੰਗ ਬੰਨਿਆ ਪਿਆ। ਢੋਲ ਵੱਜ ਰਿਹਾ, ਕਿਸੇ ਬੰਦੇ ਦੀ ਰਿਟਾਇਰਮੈਂਟ ਹੋਈ ਆ। ਦੇਖ।
ਮਗਰ ਭੱਜ ਲੈਂਦੇ ਕੁੱਤੇ ਉਹਦੇ।
ਲਓ ਜੀ, ਆ ਬੰਦੇ ਦੀ ਰਿਟਾਇਰਮੈਂਟ ਹੋਈ ਆ। ਦੇਖ ਓਏ, ਬਾਹਰਲਾ ਹੀ ਮਾਹੌਲ ਲੱਗਦਾ ਉਰੇ ਤਾਂ। ਦੇਖ, ਬਾਹਰਲਾ ਹੀ ਮਾਹੌਲ ਲੱਗਦਾ। ਫੌਜੀ ਦੀ ਰਿਟਾਇਰਮੈਂਟ ਹੋਈ ਆ। ਤੜਕੀ ਤੜਕੀ ਕਹਿੰਦਾ ਮਿਲ ਗਏ ਪੈਸੇ, ਗੱਫਾ ਪੱਚੀ ਤੀਹ ਲੱਖ ਦਾ ਚੈੱਕ ਮਿਲ ਗਿਆ ਹੈ। ਜਾਨਵਰ ਦੇਖੋ ਕਿੰਨਾ ਸੋਹਣਾ ਚੈਂ ਚੈਂ ਕਰਦੇ ਨੇ। ਉੱਡਦੀਆਂ ਨਹੀਂ ਹੈਗੀਆਂ।
ਬਹੁਤ ਸੋਹਣੀਆਂ ਇਹਦੀਆਂ ਯਾਰ।
ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ ਬਾਜ।
ਝੰਡੇ ਦੀ ਨਹੀਂ ਲਈ ਵੀਡੀਓ ਤਿਰੰਗੇ ਦੀ।
ਕਿਹੜੇ?
ਉਹ ਉਧਰ ਕਿੱਡਾ ਬੜਾ ਤਿਰੰਗਾ।
ਮੇਰੇ ਦੇਸ਼ ਕਾ ਝੰਡਾ। ਆਹ ਕੀ ਆ ਆਪਣਾ ਦੱਸੋ ਕਮੈਂਟਾਂ 'ਚ, ਕੀ ਆ ਇਹ?
ਕਾਹਦਾ ਪੇੜ ਆ ਇਹ?
ਕਾਹਦਾ ਪੇੜ ਆ? ਕੀ ਲੱਗਿਆ ਹੋਇਆ ਇਹਨੂੰ ਦੱਸੋ। ਚਿੜੀਆਂ ਦੀ ਚੈਂ ਚੈਂ ਦੇਖੋ ਤੁਸੀਂ। ਦੇਖ, ਇੱਥੇ ਪਤਾ ਕਿਉਂ ਨੇ ਇੰਨੇ ਜਾਨਵਰ? ਦਰਖਤਾਂ ਕਰਕੇ ਹਨਾ। ਆਹ ਦੇਖੀ ਕਿੰਨਾ ਘੈਂਟ ਲੱਗਦਾ ਇੱਧਰ। ਅੱਜ ਬਸੰਤ ਪੰਚਮੀ ਦਾ ਦਿਹਾੜਾ ਜੀ, ਬਹੁਤ ਇਕੱਠ ਤੀ ਦੁੱਖ ਨਿਵਾਰਨ ਸਾਹਿਬ, ਬਹੁਤ ਭੀੜ ਤੀ। ਅੱਜ ਅਸੀਂ ਟਿਕਟਾਂ ਵਾਪਸੀ ਦੀਆਂ ਕਰਾ ਕੇ ਆਏ ਹਾਂ ਪਟਨਾ ਸਾਹਿਬ ਤੋਂ, ਰਾਜਪੁਰੇ ਦੀਆਂ ਹੋਈਆਂ ਨੇ, ਪਰ ਟਿਕਟਾਂ ਸਾਰੀਆਂ ਹੀ ਵੇਟਿੰਗ 'ਚ ਹੋਈਆਂ ਨੇ। ਕੰਮ ਔਖਾ ਕੁੱਲ ਮਿਲਾ ਕੇ ਇਹ। ਅੱਜ ਫੇਰ ਮੈਨੂੰ ਅਹਿਸਾਸ ਹੋ ਗਿਆ। ਬਾਕੀ ਸਵੇਰੇ ਸਵੇਰੇ ਸੋਹਣਾ ਦਿਨ ਆ। ਐ ਬਈ ਸਤਿਗੁਰਾਂ ਰਮਾਏ ਆ ਗਏ ਕੱਪੜੇ ਦਵਾਉਣ ਬੰਦਿਆਂ ਨੂੰ ਇਹਨਾਂ ਨੂੰ। ਅੱਜ ਆ ਬਸੰਤ ਪੰਚਮੀ, ਲੋਕ ਪਤੰਗ ਚੜਾਉਣਗੇ ਵੀ ਬਹੁਤ।
ਮੋਟਰਸਾਈਕਲ ਵਾਲੇ, ਸਾਈਕਲ ਵਾਲੇ ਵੀਰ ਜਾਂ ਜਿੰਨੀ ਵੀ ਹੋ ਸਕੇ ਯਾਰ, ਅੱਜ ਪੂਰੀ ਸੇਫਟੀ ਰੱਖਿਓ ਨਾ। ਆ ਚਾਈਨਾ ਡੋਰ ਤੋਂ ਬਚ ਕੇ ਰਹੋ, ਬਹੁਤ ਖਤਰਨਾਕ ਆ ਚਾਈਨਾ ਡੋਰ ਦੀ ਗੱਲ।
ਜਿੰਨੀ ਜਿੰਨੀ ਕੱਢਦਾ ਜਾਣਾ।
ਜਨੀਕ ਮਹਾ ਤੂੰ ਦੇਖੀ, ਚਾਈਨਾ ਡੋਰ ਦੀ ਗੱਲ ਕਰਦਾ, ਖਤਰਨਾਕ ਨਹੀਂ?
ਬਹੁਤ ਜ਼ਿਆਦਾ।
ਇਹ ਬਹੁਤ ਖਤਰਨਾਕ ਆ ਬਾਈ, ਇਹ ਤੋਂ ਬਚ ਕੇ ਰਹਿਓ।
ਲੱਲੀ ਦੀ ਉਰੇ ਦੁਕਾਨ।
ਅੱਜ ਮਾਫਲਰ ਪਾ ਕੇ ਜਾਂ ਮੰਨ ਲਾ ਮੂਹਰੇ ਕੋਈ ਨਾ ਕੋਈ ਤਾਰ ਤੂਰ ਲਾ ਕੇ ਮੋਟਰਸਾਈਕਲਾਂ ਦੇ ਸਫ਼ਰ ਕਰਿਓ। ਆਪਣਾ ਬਚਾਓ ਆਪ ਕਰੋ, ਆਪਣੀ ਰਾਖੀ ਆਪ ਕਰੋ, ਦੂਜਿਆਂ ਤੋਂ ਨਾ ਆਸ ਕਰੋ। Vishal Mega Mart, buy one get one free. ਦੱਸੋ ਵੀ ਕੀ ਲੈਣਾ ਅਜੇ ਵੀ ਜੇ ਉਹ ਕੀ ਲੈਣਾ? ਆ ਜਾਓ। ਆ ਚੱਕ ਪੈਂਟਾਂ ਹੀ ਪੈਂਟਾਂ। ਇੱਧਰ ਦੇਖ ਨਾਲੇ ਹੁਣ ਆ ਕੇ ਉੱਥੇ ਕਹਿੰਦੇ ਤੇ
ਬਾਈ ਟੂ ਗੈਟ ਬਾਈ ਟੂ ਗੈਟ
ਦੇਖ, ਸਾਢੇ ਤਿੰਨ ਸੌ ਰੁਪਿਆ ਆਫ, ਨੌ ਸੌ ਨੜਿਨਵੇਂ ਐਮ ਆਰ ਪੀ ਆ।
नौ सौ रुपये फ्री है।
ਆਹੋ, ਉਹ ਦੇਖੋ ਕੋਟ ਆ, ਇੱਕ ਨਾਲ ਇੱਕ ਫ੍ਰੀ ਜੈਕਟ ਆਹ buy one get one free ਆ। ਉਹ ਸਾਹਮਣੇ ਪੜੇ ਨੇ ਜਿਹੜੇ। ਆਹ ਰੇਟ ਦੇਖ ਇਹਦਾ ਕਿੰਨਾ,
तो हम बता
ਨੌ ਸੌ ਨੜਿਨਵੇਂ ਰੁਪਏ,
ਸਾਢੇ ਚਾਰ ਸੌ ਦਾ ਪਊਗਾ। ਇਹਨਾਂ ਨੂੰ ਦੱਸ ਦੇ,
पैंट ये तो यहाँ नहीं
ਸਾਢੇ ਚਾਰ ਸੌ ਦਾ ਪਊਗਾ ਆਹ ਓਏ ਤੁਹਾਨੂੰ।
जाके हमारे पास है ना देखा
ਸਾਢੇ ਚਾਰ ਸੌ ਰੁਪਏ ਦਾ ਇਹ ਦੋ ਲੌਂਗ,
ਜੇ ਦੋ ਲਓਗੇ ਸਾਢੇ ਚਾਰ ਚਾਰ ਸੌ ਦਾ ਇੱਕ ਇੱਕ ਪਊਗਾ ਤੁਹਾਨੂੰ।
ਬਾਈ ਵਨ ਗੈਟ ਵਨ ਫ੍ਰੀ।
ਨੌ ਸੌ ਨੜਿਨਵੇਂ, ਪੰਜ ਪੰਜ ਸੌ ਦਾ, ਨੌ ਸੌ ਨੜਿਨਵੇਂ।
चार सौ रुपये में दो फ्री है।
ਉਹ ਯਾਰ ਇਹ ਇੱਕ ਪੰਜ ਪੰਜ ਸੌ ਚ
चार सौ रुपये में एक ले तो दो फ्री, एक फ्री,
ਹਾਂ,
ਉਹ ਉਹ ਯਾਰ ਇਹਨੂੰ ਦੱਸ ਦੇ ਯਾਰ।
एक ले लिया तो दो फ्री पाई नहीं।
ये दो ले आओ तो एक के पैसा फ्री, एक के फ्री है।
ਹਾਂ, ਹਜ਼ਾਰ ਦਾ ਮਿਲੂਗਾ
ਨੌ ਸੌ ਨੜਿਨਵੇਂ ਰੁਪਏ ਦਾ ਹੈ।
हम्म
ਨੌ ਸੌ ਨੜਿਨਵੇਂ ਸਮਝ ਲਾ ਹਜ਼ਾਰ ਰੁਪਏ ਚ ਦੋ ਮਿਲ ਜਾਣਗੇ।
ਬਸ, ਪੰਜ ਪੰਜ ਸੌ ਦਾ ਮਿਲੂ ਤੁਹਾਨੂੰ ਯਾਰ।
अरे तो हमका सब कपड़ा
लिया तुम लिया तुम देखा तुम
ਲਿਓ ਲਿਓ ਲਿਓ, ਦੇਖ ਲਓ।
ले हो,
ਲੁੱਟ ਲਓ ਮੇਲਾ, ਲੁੱਟ ਲਓ,
अरे हम इतना बड़ा कपड़ा ले।
ਲੁੱਟ ਲਓ ਭਾਈ।
हम इहे में ले रहे हैं कपड़ा, ये इहे में ये नंबर कैसे तो कम है सुन रहे।
ਆਹ ਦੇਖ ਅਜੇ ਓਏ, ਆਹ ਪੈਂਟ ਕਹਿੰਦਾ ਦੀ ਸਿਲਾਈ ਵਾਲੀ ਲੈਣੀ ਆ, ਚਾਰ ਸੌ ਦੀ ਮਿਲਦੀ ਆ। ਔਰ ਇਹ ਦੇਖ, ਆਹ ਦੇਖ ਆ ਕੇ, ਆਹ ਤੇਰੇ ਕੰਮ ਦੀ ਚੀਜ਼ ਆ। ਆਹ ਦੇ ਚਾਰ ਸੌ ਮੇ ਹੈ ਇਹ ਅੜੀ,
कपड़ा पैंट बढ़िया, जींस तो ये बढ़िया है। गर्मी में गर्मी में पहनने में दिक्कत नहीं होगी।
ਬੜੀਆ ਇਹ ਚਾਰ ਸੌ ਚ।
ज़्यादातर सारे जेंट्स पहनने में भी।
ਆਹ ਸ਼ਰਟਾਂ ਨੇ, ਟੀ ਸ਼ਰਟਾਂ ਦੋ ਦੋ ਸੌ ਚ, ਢਾਈ ਢਾਈ ਸੌ ਚ।
हाँ,
ਠੀਕ ਆ ਇਹ ਵੈਸੇ।
साढ़े चार चार सौ रुपये पड़ेगा।
ਲੈ ਵੀ ਸਪੋਰਟਸ ਸ਼ੂਜ਼ ਵੀ ਉੱਤੇ ਮਿਲਣਗੇ, ਬੈਗ ਵੀ ਤੁਹਾਨੂੰ ਉੱਤੇ ਹੀ ਮਿਲਣਗੇ।
बढ़िया लेना है।
ਆਇਆ ਨਾ ਜਾਣਾ।
अरे इधर
ਤੀਹ ਨੰਬਰ ਆ ਦੇ। ਵਧੀਆ ਆ ਦੇ ਇੱਧਰ ਤੀਹ ਨੰਬਰ ਪਈਆਂ ਆ।
बढ़िया ही बढ़िया जीन्स ਹੈ, ਬਲੈਕ, ਬਲੂ। ਲੈ ਵੀ ਆਪਾਂ ਤੁਹਾਨੂੰ ਇਹ ਸ਼ੋਰੂਮ ਦੀ
ये में के मिल जाए ये नंबर मिल जाए।
ਕੱਪੜੇ ਦਿਖਾਤੇ।
और ये में
ਟਰਾਇਲ ਰੂਮ ਆ ਗਿਆ, ਕਿਸੇ ਨੇ ਲੈਣੇ ਹੋਣ ਇੱਥੇ ਨਾਭੇ
ये वाला तो।
ਪਹੁੰਚੋ। ਬਹੁਤ ਭਾਰੀ ਸੂਟ ਕੱਪੜਿਆਂ ਤੇ ਆਫ ਲੱਗਿਆ ਹੋਇਆ।